ਗੁਰਦੁਆਰਾ ਜੋਤੀ ਸਰੂਪ ਸਾਬ ਵਿੱਚ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੇ ਸਹਿਯੋਗ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਦੇ ਪੋਪ ਪਾਏ ਗਏ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਮੇਤ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਤੇ ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪੋਪ ਪਾਏ ਗਏ ਤੇ ਲੋਕਾਂ ਨੂੰ ਛੋਟੇ ਸਾਹਿਬ ਜਦਿਆਂ ਦੀ ਸ਼ਹੀਦੀ ਬਾਰੇ ਵੀ ਜਾਣਕਾਰੀ ਦਿੱਤੀ ਗਈ ਕਿ ਪਤਾ ਸਮੁੱਚੀ ਸੰਗਤ ਨੂੰ ਬੇਨਤੀ ਆ ਅੱਜ ਮਹਾਨ ਸ਼ਹੀਦਾਂ ਦਾ ਉਹ ਦਿਹਾੜਾ ਆ ਜਿੱਥੋਂ ਖਾਲਸਾ ਪੰਥ ਗੁਰੂ ਸਾਧਗੁਰੂ ਜੀ ਨੇ ਅਨੰਦਪੁਰ ਸਾਹਿਬ ਨਹੀਂ ਪੱਥ ਤੇ ਸਤਗੁਰ ਜੀ ਨੇ ਆਪਣਾ ਸਾਰਾ ਪਰਿਵਾਰ ਸੁਰਮਾਂਸ ਜਿਹੜਾ ਆ ਇਸ ਪੰਜ ਸੂਬਾ ਰਿਆ ਅੱਜ ਨਾਮ ਜਪਣ ਦਾ ਸਮਾਂ ਆ ਬੋਲੀ ਦਾ ਰੋਜੇ ਬਹੁਤੇ ਅੱਜ ਦਾ ਕੇਵਲ ਦਾ ਕੇਵਲ ਅਰਦਾਸ ਤੇ ਸਿਮਰਨ ਦੀ ਸੰਗਤਾਂ ਵੱਧ ਵਧ ਕਰਨ ਤਾਂ ਕਿ ਉਹਨਾਂ ਮਹਾਨ ਸ਼ਹੀਦਾਂ ਕੋਲੋਂ ਸਾਨੂੰ ਕੋ ਬਲਉਤਮ ਮਿਲ ਸਕੇ ਗੁਰਸਿੱਖੀ ਦੀ ਦਾਤ ਮਿਲ ਸਕੇ ਖਾਲਸਾ ਵਾਹਿਗੁਰੂ ਦੀ ਫਤਿਹ ਅੱਜ ਸ਼ਹੀਦੀ ਸਭਾ ਦਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਹਾੜਾ ਹੈ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਇਹ ਅਖੰਡ ਪਾਤਸ਼ਾਹ ਜੀ ਦੇ ਭੋਗ ਪਾਏ ਗਏ ਨੇ ਥੋੜੇ ਸਮੇਂ ਬਾਅਦ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਸ਼ਹੀਦੀ ਸਭਾ ਦੀ ਪ੍ਰਾਰੰਭਤਾ ਹੋਵੇਗੀ ਬੜੇ ਪ੍ਰੇਮ ਦੇ ਨਾਲ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ ਸੋ ਸਾਰੇ ਚੈਨਲਾਂ ਦੇ ਰਾਹੀਂ ਦੇਸ਼ਾਂ-ਵਿਦੇਸ਼ਾਂ ਵਿੱਚ ਵੀ ਲਾਈਵ ਟੈਲੀਕਾਸਟ ਹੋ ਰਹੇ ਨੇ ਸਾਬਜਾਦਿਆਂ ਦੀ ਉਸ ਸ਼ਹੀਦੀ ਯਾਦ ਮਨਾਉਂਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚਾ ਖਾਲਸਾ ਭੰਨ ਤੇ ਇਕੱਤਰ ਹੋਇਆ ਹੈ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਨੇ ਸੋ ਜਿਸ ਤਰ੍ਹਾਂ ਸ਼ਹੀਦੀ ਸਭਾ ਦੀ ਪ੍ਰਾਰੰਭਤਾ ਹੈ ਸ੍ਰੀ ਜਪਜੀ ਸਾਹਿਬ ਜੀ ਦੇ ਬਾਠ ਹੋਣਗੇ ਸਮਾਗਰ ਅਰਦਾਸ ਬੇਨਤੀ ਕਰਕੇ ਅੰਜ ਪਿਆਰੇ ਮਿਸਾਨਜੀਤ ਸਿੰਘ ਸਤਿਗੁਰੂ ਜੀ ਦੀ ਅਗਵਾਈ ਦੇ ਵਿੱਚ ਇਹ ਸੋ ਨਗਰ ਕੀਰਤਨ ਸ਼ਹੀਦੀ ਸਭਾ ਪ੍ਰਾਰੰਭ ਹੋਵੇਗੀ ਦੁਪਹਿਰ ਕਰੀਬ 1:30 ਵਜੇ ਦੇ ਕਰੀਬ ਇਸੇ ਥਾਂ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਸਮਾੰਦੀ ਹੋਵੇਗੀ ਜੀ ਸਾਰੇ ਸਿੱਖੀ ਦੇ ਪਠਾਂ ਤੇ ਪਵਿੱਤਰ ਇਕੱਠੇ ਇਕੱਠੇ ਜਾਈਏ ਤੇ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਮੈਂਬਰ ਸਹਿਬਾਨ ਇਸ ਸਥਾਨ ਤੇ ਹਾਜ਼ਰ ਸਨ ਅਤੇ ਸਮੁੱਚਾ ਖਾਲਸਾ ਬੰਦੀ ਹਾਜ਼ਰ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀ ਦੇ ਲਗਤੇ ਜਿਗਰ ਅਮਰ ਸ਼ਹੀਦ ਬਾਬਾ ਜੋਰਾਵਰ ਸਿੰਘ ਸਾਹਿਬ ਅਮਰ ਸ਼ਹੀਦ ਬਾਬਾ ਫਤੀ ਸਿੰਘ ਸਾਹਿਬ ਪਰਮ ਪੂਜਨੀਕ ਜਗਤ ਮਾਤਾ ਅਮਰ ਸ਼ਹੀਦ ਮਾਤਾ ਗੁਜਰ कौर ਜੀ ਜਿਨ੍ਹਾਂ ਦੇ ਪਾਵਨ ਮੁਕੱਦਸ ਸ਼ਹਾਦਤ ਸਥਾਨ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਇੱਥੇ ਲਾਸਾਨੀ ਲਹੂ ਪਿਜਾ ਇਤਿਹਾਸ ਔਰ ਇਸ ਧਰਤੀ ਦੇ ਤਿੰਨ ਮੁਕਾਮ ਜਿੱਥੋਂ ਇਹ ਧਰਮ ਦੀ ਇਬਾਰਤ ਠੰਡਾ ਬੁਰਜ ਪਾਵਨ ਉਹ ਦੀਵਾਰ ਜਿੱਥੇ ਸਹਿਬਜ਼ਾਦਿਆਂ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ ਸ੍ਰੀ ਜੋਤੀਸ਼ ਰੂਪ ਸਾਹਿਬ ਜਿੱਥੇ ਸਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸਮੁੱਚੇ ਪੰਥ ਵੱਲੋਂ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਅਮਰਤ ਵੇਲੇ ਪਹੁੰਚਾਏ ਗਏ ਨੇ ਨਾਮ ਵਾਹਿਗੁਰੂ தா பத்தே சே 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 ச ¡Vamos! <laughs>